ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਤਾਂ ਬਲੌਗ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਕਿਉਂ ਸਟਾਪ ਕੀਤੇ ਸੀ। ਹੁਣ ਇਹ ਮਾਸੂਮ ਜਿਹਾ ਚਿਹਰਾ ਦੇਖ ਲਓ, ਇਹਦੇ ਕਰਕੇ ਕੀਤੇ ਸੀ। ਤੇ ਮੈਂ ਆਪਣੀ 9 ਮਹੀਨਿਆਂ ਦੀ ਪ੍ਰੈਗਨੈਂਸੀ ਦਾ ਐਕਸਪੀਰੀਅੰਸ ਅੱਜ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਕਿੱਦਾਂ ਦਾ ਰਿਹਾ ਪੁਰਤਗਾਲ ਵਿੱਚ ਔਰ ਕਿਹੜੀਆਂ-ਕਿਹੜੀਆਂ ਮੈਨੂੰ ਮੁਸ਼ਕਲਾਂ ਆਈਆਂ ਇੱਥੇ ਤੇ ਕਿਹੜੇ-ਕਿਹੜੇ ਮੈਨੂੰ ਇੱਥੇ ਬੈਨੀਫਿਟ ਮਿਲੇ, ਉਹ ਮੈਂ ਤੁਹਾਨੂੰ ਸਾਰੀ ਦੱਸਣ ਜਾ ਰਹੀ ਹਾਂ। ਤਾਂ ਜਿਹੜੀਆਂ ਭੈਣਾਂ ਪ੍ਰੈਗਨੈਂਟ ਆ, ਉਹ ਧਿਆਨ ਨਾਲ ਦੇਖਣ, ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿ ਮੇਰਾ ਹੋਰ ਇੰਟਰਸਟ ਬਣੇ। ਹੁਣ ਮੈਂ ਦੁਬਾਰਾ ਤੋਂ ਸਟਾਰਟ ਹੋਣ ਜਾ ਰਹੀ ਹਾਂ, ਕਿਉਂਕਿ ਕਹਿੰਦੇ ਕਦੇ ਕਦੇ ਬੰਦਾ ਲੇਜ਼ੀ ਹੋ ਜਾਂਦਾ, ਸੋ ਹਾਲ ਮੇਰਾ ਹੋਇਆ। ਤਾਂ ਦੂਸਰੀ ਗੱਲ ਇਹ ਸੀ ਕਿ ਆਪਣਾ ਆਪਣਾ ਐਕਸਪੀਰੀਅੰਸ ਹੁੰਦਾ ਵਾ ਕਿ ਬੰਦਾ ਇਹ ਕਿਹੜੀ ਚੀਜ਼ ਦਿਖਾਣਾ ਚਾਹੁੰਦਾ ਨੈੱਟ ਤੇ ਤੇ ਕਿਹੜੀ ਨਹੀਂ ਦਿਖਾਣਾ ਚਾਹੁੰਦਾ। ਹੁਣ ਮੈਨੂੰ ਇਹ ਸੀ ਕਿ ਪ੍ਰੈਗਨੈਂਸੀ ਵਿੱਚ ਹਨਾ ਉਹ ਚੀਜ਼ਾਂ ਜਿੱਦਾਂ ਹੁਣ ਆਮ ਬਲੌਗਰ ਕਰਦੇ ਆ, ਉੱਦਾਂ ਦੇ ਕੰਮ ਮੈਂ ਨਹੀਂ ਕਰਨਾ ਚਾਹੁੰਦੀ ਸੀ। ਸੋ ਮੈਂ ਇੱਕ ਨੌਲੇਜ ਦੀ ਵੀਡੀਓ ਬਣਾਉਣਾ ਚਾਹੁੰਦੀ ਸੀ, ਤਾਂ ਮੈਂ ਹੁਣ ਤੁਹਾਨੂੰ ਅੱਗੇ ਦੇ ਦੱਸਦੀ ਹਾਂ। ਹੁਣ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਕਿ ਜਿੱਦਾਂ ਮੈਂ ਤੁਹਾਨੂੰ ਪਹਿਲੀਆਂ ਵੀਡੀਓ 'ਚ ਦੱਸਿਆ ਕਿ ਪ੍ਰੈਗਨੈਂਸੀ ਮਤਲਬ ਜਦੋਂ ਹੁੰਦੀ ਹੈ ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ ਨਾਰਮਲ, ਉਹ ਮੇਰੀ ਪਹਿਲੀ ਵੀਡੀਓ 'ਚ ਜਾ ਕੇ ਦੇਖ ਲਿਓ। ਜਿਵੇਂ ਕਿ ਪ੍ਰੈਗਨੈਂਟ ਨੂੰ ਕੀ ਕੀ ਇੱਥੇ ਆ ਕੇ ਕਰਨਾ ਚਾਹੀਦਾ। ਇਹ ਨਹੀਂ ਕਿ ਆਉਂਦਿਆਂ ਹੀ ਆਪਾਂ ਮਤਲਬ ਕਿ ਇੱਥੇ ਕੰਮ ਲੱਗਣਾ ਵਾ, ਕੰਮ ਲੱਗ ਕੇ ਬਾਕੀ ਬੈਨੀਫਿਟ ਜਿਹੜੇ ਉਹ ਕੰਮ ਤੋਂ ਬਾਅਦ ਹੀ ਮਿਲਣੇ ਆ, ਨਹੀਂ ਤਾਂ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲਣੇ। ਫਸਟ ਆਫ ਆਲ ਤੁਹਾਡੇ ਕੋਲ TRC card ਹੋਣਾ ਚਾਹੀਦਾ, ਜਿਹੜੇ ਨਵੇਂ ਰੂਲ ਆ ਚੁੱਕੇ ਆ, ਠੀਕ ਆ। ਜੇਕਰ TRC card ਨਹੀਂ ਹੈ ਤਾਂ ਉਹ ਤੁਹਾਨੂੰ ਬੈਨੀਫਿਟ ਨਹੀਂ ਮਿਲਣੇ। ਹੁਣ ਮੇਰੀ ਆਪਣੀ ਪ੍ਰੈਗਨੈਂਸੀ ਇੱਥੇ ਕਿੱਦਾਂ ਦੀ ਰਹੀ, ਮੈਂ ਉਹਦਾ ਐਕਸਪੀਰੀਅੰਸ ਦੱਸਦੀ ਹਾਂ। ਮੈਂ ਪਹਿਲਾਂ ਇੱਥੇ ਆਈ ਔਰ ਮੈਂ 6 ਮਹੀਨੇ ਇੱਥੇ ਵਰਕ ਕੀਤਾ, ਯਾਨੀ ਕਿ ਜੌਬ ਕੀਤੀ, ਔਰ ਮੇਰੇ 6 ਟੈਕਸ ਗਏ ਸੀ, ਜਿਹਦੇ ਕਰਕੇ ਮੈਨੂੰ ਸਾਰੇ ਬੈਨੀਫਿਟ ਮਿਲੇ। 6 ਮਹੀਨੇ ਤੋਂ ਅਬਵ ਮੈਂ ਕੰਮ ਕੀਤਾ, ਬਟ ਉਹ 6 ਮਹੀਨੇ ਇੰਪੋਰਟੈਂਟ ਹੁੰਦੇ ਆ, ਠੀਕ ਆ। ਤਾਂ ਮੈਨੂੰ ਉਹਦੇ ਸਾਰੇ ਬੈਨੀਫਿਟ ਮਿਲੇ। ਆਂਦਿਆਂ ਹੀ ਮੈਨੂੰ ਉੱਥੇ ਡਾਕਟਰ ਮਿਲਿਆ, ਮੇਰੇ ਕੋਲ TRC card ਸੀ ਕੰਸੀਵਿੰਗ ਤੋਂ ਪਹਿਲਾਂ ਹੀ, ਬੇਬੀ ਹੋਣ ਤੋਂ ਪਹਿਲਾਂ ਹੀ, ਯਾਨੀ ਕਿ ਬੇਬੀ ਕਨਸੀਵ ਕਰਨ ਤੋਂ ਪਹਿਲਾਂ ਹੀ ਮੇਰੇ ਕੋਲ TRC card ਸੀ, ਜਿਹਦੇ ਕਰਕੇ ਮੈਨੂੰ ਇਹ ਸਾਰੇ ਬੈਨੀਫਿਟ ਮਿਲੇ। ਤਾਂ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਜਿਨ੍ਹਾਂ ਕੋਲ ਨਹੀਂ ਇਹ ਚੀਜ਼ਾਂ ਹੈਗੀਆਂ ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀਆਂ। ਫਸਟ ਆਫ ਆਲ ਜਿਹਦੇ ਕੋਲ TRC ਨਹੀਂ ਆ, ਉਹਨੂੰ ਡਾਕਟਰ ਨਹੀਂ ਮਿਲਣਾ, ਡਾਕਟਰ ਭੁੱਲ ਜਾਓ, ਡਾਕਟਰ ਨਹੀਂ ਮਿਲਣਾ। ਦੂਸਰੀ ਗੱਲ, ਜੇ ਤੁਹਾਡੇ ਕੋਲ ਜੌਬ ਨਹੀਂ ਕੀਤੀ, 6 ਟੈਕਸ ਨਹੀਂ ਦਿੱਤੇ, ਤਾਂ ਤੁਹਾਨੂੰ ਉਹ ਵੀ ਭੁੱਲ ਜਾਓ ਪ੍ਰੀ ਨਤਾਲ ਮਿਲੂਗਾ। ਪ੍ਰੀ ਨਤਾਲ ਵੀ ਤੁਹਾਨੂੰ ਨਹੀਂ ਮਿਲਣਾ। ਕਿਸੇ ਵੀ ਕੁੜੀ ਨੂੰ ਪ੍ਰੀ ਨਤਾਲ ਨਹੀਂ ਮਿਲੇਗਾ ਜਿੰਨਾ ਚਿਰ ਤੁਸੀਂ 6 ਟੈਕਸ ਨਹੀਂ ਪੇ ਕੀਤੇ ਹੈਗੇ। 6 ਟੈਕਸ ਪੇ ਕਰੋ। ਹਾਂ ਠੀਕ ਆ, ਐਮਰਜੈਂਸੀ ਵਿੱਚ ਪ੍ਰੈਗਨੈਂਟ ਹੋ, TRC card ਨਹੀਂ ਹੈ, ਜੌਬ ਨਹੀਂ ਕੀਤੀ, ਟੈਕਸ ਨਹੀਂ ਤਾਰੇ, ਤਾਂ ਡਾਕਟਰ ਮਤਲਬ ਕਿ ਆਮ ਹਸਪੀਟਲ ਵਿੱਚ ਟਰੀਟਮੈਂਟ ਚੱਲੂਗਾ, ਫ੍ਰੀ ਆਫ ਕਾਸਟ ਚੱਲੂਗਾ, ਪਰ ਸਕੈਨਾਂ ਦੇ ਕਈ ਵਾਰੀ ਪੈਸੇ ਮੰਗ ਲੈਂਦੇ, ਉਹ ਵੀ ਇੱਕ ਦੋ ਜਗ੍ਹਾ ਹੈਗੇ, ਫਿਰ ਵੀ ਆਪਾਂ ਫ੍ਰੀ ਕਰਵਾ ਸਕਦੇ ਹਾਂ। ਹੁਣ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਆਪਣੀ ਜਰਨੀ। ਮੇਰੀ ਜਰਨੀ ਇੱਥੇ ਇੱਦਾਂ ਰਹੀ ਹੈ ਕਿ ਮੈਂ ਉਹਦੇ ਇਮੈਜਿਨ ਵੀ ਨਹੀਂ ਕਰ ਸਕਦੇ ਆਪਾਂ ਕਿ ਇੰਡੀਆ 'ਚ ਰਹਿ ਕੇ ਕਿ ਇੱਦਾਂ ਦੀ ਜਰਨੀ। ਮੈਨੂੰ ਫਸਟ ਹੀ ਮੈਨੂੰ ਡਾਕਟਰ ਮਿਲਿਆ, ਮੇਰੇ ਕੋਲ ਮੇਰੀ ਪਰਸਨਲ ਨਰਸ, ਪਰਸਨਲ ਡਾਕਟਰ ਸੀ ਔਰ ਮੈਂ ਹਰ ਇੱਕ ਪ੍ਰੋਬਲਮ ਉਹਨਾਂ ਨਾਲ ਸ਼ੇਅਰ ਕਰਦੀ ਰਹੀ ਹਾਂ। 9 ਮਹੀਨੇ ਇੰਨੇ ਸਮੂਥ, ਕੋਈ ਮੈਡੀਸਨ ਨਹੀਂ ਫਾਲਤੂ, ਉਹੀ ਆਇਰਨ, ਕੈਲਸ਼ੀਅਮ, ਵਿਟਾਮਿਨ, ਇਹ ਸਾਰੇ। ਮਤਲਬ ਇਹ ਨਹੀਂ ਇੰਡੀਆ ਵਾਂਗੂ ਕਿ ਆਪਾਂ ਨੂੰ ਇੱਕ ਇੰਨੀ ਬੰਨ੍ਹ ਕੇ ਪੈਕਟ ਦਵਾਈਆਂ ਦੇ ਦੇ ਦਿੱਤੇ ਜਾਂਦੇ ਤੇ ਆਪਾਂ ਉਹੀ ਖਾ ਖਾ ਕੇ, ਖਾ ਖਾ ਕੇ। ਔਰ 9 ਮੰਥ ਵਿੱਚ ਕੋਈ ਡ੍ਰਿਪ ਨਹੀਂ, ਕੋਈ ਕੁਛ ਨਹੀਂ, ਰੂਟੀਨ ਚੈੱਕਅਪ ਹਰ ਮੰਥ, ਪ੍ਰੋਬਲਮ ਪਰਸਨਲ ਕੋਈ ਪੈ ਗਈ ਤੁਹਾਨੂੰ, ਕੋਈ ਪਰਸਨਲ ਪ੍ਰੋਬਲਮ ਜਿਵੇਂ ਕਿ ਕੋਈ ਪੇਨ ਹੋ ਗਈ, ਕੋਈ ਇਸ਼ੂ ਆ ਗਿਆ ਪ੍ਰੈਗਨੈਂਸੀ 'ਚ, ਤਾਂ ਤੁਹਾਨੂੰ ਉਸੇ ਟਾਈਮ ਡਾਕਟਰ ਨਾਲ ਗੱਲ ਕਰ ਲਓ ਤੁਸੀਂ ਕਾਲ ਕਰਕੇ, ਸਿੱਧੀ ਗੱਲ ਹੋ ਜਾਏਗੀ ਤੁਹਾਡੀ ਸਾਰੀ ਹੀ ਪ੍ਰੋਬਲਮ। ਘੰਟਾ ਗੱਲ ਕਰੋ, ਘੰਟੇ 'ਚ ਤੁਹਾਨੂੰ ਹੌਲੀ ਹੌਲੀ ਸਮਝਾਉਣ ਦੀ ਮੌਕਾ ਮਿਲੇਗਾ। ਤੁਸੀਂ ਸਮਝਾਓ ਉਹਨਾਂ ਨੂੰ, ਇੰਗਲਿਸ਼ ਬੋਲਦੇ ਹੋ ਇੰਗਲਿਸ਼ 'ਚ ਸਮਝਾ ਲਓ, ਪੁਰਤਗੇਸ਼ੀ ਬੋਲਦੇ ਹੋ ਤਾਂ ਪੁਰਤਗੇਸ਼ੀ ਸਮਝਾ ਲਓ, ਪਰ ਇੰਨੇ ਪਿਆਰ ਨਾਲ ਗੱਲ ਸੁਣਦੇ ਨਾ ਬਹੁਤ ਜ਼ਿਆਦਾ। ਹੁਣ ਜਦੋਂ ਪਿਆਰ ਨਾਲ ਗੱਲ ਸੁਣਦੇ ਆ ਤਾਂ ਸਾਨੂੰ ਸਾਰੀ ਪ੍ਰੋਬਲਮ ਉਹਨਾਂ ਨੂੰ ਦੱਸੀ ਦੀ ਆ, ਜੇਕਰ ਜੈਨੂਅਨ ਆ ਤਾਂ ਉਹ ਜੈਨੂਅਨ ਕਹਿ ਦਿੰਦੇ ਕੋਈ ਗੱਲ ਨਹੀਂ, ਤੁਸੀਂ ਇਹ ਇਹ ਸੋਲਿਊਸ਼ਨ ਕਰ ਲਓ, ਤੁਹਾਡਾ ਪ੍ਰੋਬਲਮ ਠੀਕ ਹੋ ਜਾਣੀ ਆ, ਠੀਕ ਆ। ਜੇਕਰ ਪ੍ਰੋਬਲਮ ਮੇਜਰ ਆ ਤਾਂ ਉਸੇ ਟਾਈਮ ਹੀ ਕਹਿ ਦਿੰਦੇ ਕਿ ਜਾਂ ਤਾਂ ਤੁਸੀਂ ਆ ਜਾਓ ਜਾਂ ਅਸੀਂ ਆ ਜਾਂਦੇ। ਤੁਸੀਂ ਆ ਜਾਓ ਦਾ ਮਤਲਬ ਕਿ ਤੁਸੀਂ ਹਸਪੀਟਲ ਆ ਜਾਓ ਐਂਬੂਲੈਂਸ ਰਾਹੀਂ ਜਾਂ ਫਿਰ ਪਰਸਨਲ ਵਹੀਕਲ ਰਾਹੀਂ। ਜੇ ਨਹੀਂ ਤੁਸੀਂ ਆ ਸਕਦੇ, ਤੁਹਾਡੇ ਕੋਲ ਕੋਈ ਨਹੀਂ ਹੈ, ਤਾਂ ਫਿਰ ਅਸੀਂ ਆ ਜਾਂਦੇ ਹਾਂ। ਅਸੀਂ ਆਉਣ ਦਾ ਮਤਲਬ ਜਿਹੜਾ ਕਿ ਪੋਸੀਬਲ ਨਹੀਂ ਆ ਹੋਰ ਕੰਟਰੀਆਂ 'ਚ, ਯਾਨੀ ਕਿ ਸਾਡੀ ਇੰਡੀਆ 'ਚ। ਅਸੀਂ ਆਉਣ ਦਾ ਮਤਲਬ ਕਿ ਡਾਕਟਰ ਐਂਡ ਡਾਕਟਰ the team ਤੁਹਾਡੇ ਰੂਮ ਤੱਕ ਆ ਜਾਂਦੀ ਹੈ, ਤੁਸੀਂ ਬੈੱਡ ਤੇ ਹੋ, ਬੈੱਡ ਤੇ ਹੀ ਆ ਜਾਏਗੀ। ਸੋ ਮੇਰੇ ਨਾਲ ਹੋਈ ਸੀ ਇੱਕ ਹੈਪਨਿੰਗ ਛੋਟੀ ਜਿਹੀ, ਤਾਂ ਮੇਰੇ ਉਸੇ ਟਾਈਮ ਹੀ ਵੱਡੇ ਡਾਕਟਰ, ਸੀਨੀਅਰ ਡਾਕਟਰ ਆਪਣੇ ਬੈੱਡ ਰੂਮ ਤੱਕ ਆ ਗਏ ਸੀ ਔਰ ਉਹਨਾਂ ਦੀ ਟੀਮ, ਪਰਸਨਲ ਟੀਮ ਜਿੰਨੀ ਵੀ ਉਹਨਾਂ ਦੀ ਹੁੰਦੀ ਹੈ, ਉਹ ਸਾਰੀ ਆ ਗਈ ਔਰ ਮੈਨੂੰ ਲੈ ਕੇ ਐਂਬੂਲੈਂਸ ਤੱਕ ਹਸਪੀਟਲ ਤੱਕ ਗਏ, ਜਦਕਿ ਮੇਰੇ ਹਸਬੈਂਡ ਘਰ ਤੋਂ ਬਾਹਰ ਸੀ। ਜਦ ਤੱਕ ਉਹ ਆਏ ਮੈਂ ਐਂਬੂਲੈਂਸ 'ਚ ਬੈਠ ਚੁੱਕੀ ਸੀ, ਤਾਂ ਮੈਨੂੰ ਲੈ ਕੇ ਜਾ ਰਹੇ ਸੀ ਉਹ, ਠੀਕ ਹੈ। ਤਾਂ ਉੱਥੇ ਚਲੋ ਕਈ ਉਹਨਾਂ ਨੇ ਚੈੱਕਅਪ ਵਗੈਰਾ ਕੀਤਾ, ਸਭ ਕੁਝ ਸੇਫ ਹੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਇੱਦਾਂ ਦਾ ਕੁਝ ਵੀ ਨਹੀਂ ਸੀ ਜੋ ਚਲੋ ਬੰਦਾ ਸਕੇਅਰਡ ਹੋ ਹੀ ਜਾਂਦਾ ਹੈ ਟਾਈਮ 'ਚ, ਡਰ ਜਾਂਦਾ ਹੈ, ਹਨਾ। ਤਾਂ ਮੇਰੀ ਐਂਡ ਪ੍ਰੈਗਨੈਂਸੀ ਦਾ ਕੀ ਸੀ, ਜਿੱਦਾਂ ਮੇਰੇ ਆਲਰੇਡੀ ਇੱਕ ਬੇਬੀ ਹੈਗੀ ਸੀ, ਬੇਬੀ ਮਤਲਬ ਕਿ ਬੱਚਾ ਹੈਗਾ ਸੀ, 9 ਮੰਥ ਬਾਅਦ ਮੇਰੀ ਕੰਸੀਵਿੰਗ ਸੀ। ਸੋ ਸਰਜਰੀ ਮੇਰੀ ਪਹਿਲਾਂ ਵੀ ਸੀ। ਇਸ ਵਾਰੀ ਉਹ ਮਤਲਬ ਕਿ ਇਹ ਨਹੀਂ ਜਿੱਦਾਂ ਹੁਣ ਆਪਾਂ ਕੀ ਇੱਕ ਚੀਜ਼ ਨਾਰਮਲ ਹੋ ਗਈ ਇੰਡੀਆ 'ਚ, ਸਰਜਰੀ ਕਰਵਾ ਲਓ, ਪ੍ਰੋਬਲਮ ਕੋਈ ਨਹੀਂ, ਸਰਜਰੀ ਕਰਵਾ ਲਓ। ਮਤਲਬ ਤੁਹਾਨੂੰ ਕਹਿ ਦਿੱਤਾ ਜਾਂਦਾ ਤੁਹਾਡੀ ਨਾਰਮਲ ਡਿਲੀਵਰੀ ਹੋ ਗਈ, ਪਰ ਐਂਡ ਆਫ ਕੀ ਸਰਜਰੀ, ਹਰ ਇੱਕ ਘਰ 'ਚ ਸਰਜਰੀ। ਮਤਲਬ 100 ਵਿੱਚੋਂ ਇੱਕ ਕੇਸ ਆਪਾਂ ਨਾਰਮਲ ਲੱਭਦਾ, ਪਰ ਇੱਥੇ ਤੁਸੀਂ ਜਾਂਦੇ ਹੋ ਪੂਰੇ 9 ਮੰਥ ਤੱਕ ਤੁਹਾਨੂੰ ਨਹੀਂ ਕਿਹਾ ਜਾਏਗਾ ਤੁਹਾਡੀ ਸਰਜਰੀ ਹੋ ਗਈ। ਇੱਥੋਂ ਤੱਕ ਕਿ ਜਦ ਤੱਕ ਤੁਸੀਂ ਨਹੀਂ ਕਹਿੰਦੇ ਕਿ ਮੇਰੀ ਸਰਜਰੀ ਕਰ ਦਿਓ, ਸਰਜਰੀ ਨਹੀਂ ਕਰਨਗੇ, ਭਾਵੇਂ ਕੁਝ ਵੀ ਹੋਵੇ। ਹੁਣ ਮੈਂ ਸੀ, ਮੇਰੀ ਆਲਰੇਡੀ ਪਹਿਲਾਂ ਸਰਜਰੀ ਸੀ, 9 ਮੰਥ ਵਿੱਚ ਐਂਡ ਤੱਕ ਉਹ ਇਹ ਗੱਲ ਕਹਿੰਦੇ ਰਹੇ ਮੈਨੂੰ ਕਿ ਤੇਰੀ ਸਰਜਰੀ ਨਹੀਂ ਹੋਏਗੀ, ਤੂੰ ਨਾਰਮਲ ਕਰ ਸਕਦੀ ਆ। ਹੁਣ ਜਦੋਂ ਮੈਂ ਇੱਥੇ ਚਲੋ ਗਈ, ਸਭ ਕੁਝ ਹੋਇਆ, ਪ੍ਰੋਬਲਮਸ ਵਗੈਰਾ ਜੋ ਵੀ, ਦਰਦ ਵਗੈਰਾ ਨਾਰਮਲ ਜੋ ਵੀ ਹੁੰਦਾ, ਪਰ ਉਹਨਾਂ ਦਾ ਟਰੀਟਮੈਂਟ ਐਦਾਂ ਸੀ ਮੇਰੇ ਨਾਲ ਕਿ ਜਿੱਦਾਂ ਮੈਨੂੰ ਇੱਕ ਬੱਚਾ, ਲਾਈਕ ਇੱਕ ਮਾਂ ਨੂੰ ਇੱਕ ਬੱਚੇ ਦੀ ਤਰ੍ਹਾਂ ਸੰਭਾਲਿਆ ਗਿਆ ਔਰ ਉਸ ਟੋਲਰੇਟ ਕਰਦੇ ਨੇ, ਤਾਂ ਉਹਦੇ ਅੰਦਰ ਸਾਨੂੰ ਵੀ, ਸਾਡਾ ਵੀ ਜੀਅ ਕਰਦਾ ਆ ਕਿ ਅਸੀਂ ਉਹ ਚੀਜ਼ ਨੂੰ, ਮਤਲਬ ਕਿ ਅਸੀਂ ਉਹ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰ ਲੈਂਦੇ ਹਾਂ, ਕਿਉਂਕਿ ਸਾਨੂੰ ਡਾਕਟਰਸ ਕੋਲੋਂ ਪਿਆਰ ਮਿਲ ਰਿਹਾ, ਹਸਬੈਂਡ ਨੂੰ ਆਲਰੇਡੀ ਸਮਝਾ ਦਿੱਤਾ ਜਾਂਦਾ ਹੈ, ਫੈਮਿਲੀ ਨੂੰ ਸਮਝਾ ਦਿੱਤਾ ਜਾਂਦਾ ਕਿ ਇਹਨਾਂ ਤੇ ਪ੍ਰੈਸ਼ਰ ਨਹੀਂ ਪਾਉਣਾ, ਠੀਕ ਹੈ। ਸੋ ਇੰਡੀਆ ਵਿੱਚ ਕੀ ਹੁੰਦਾ, ਨਰਸ ਸਾਨੂੰ ਗਾਲਾਂ ਕੱਢਣ ਲੱਗ ਪੈਂਦੀਆਂ, ਹਨਾ। ਜਿਹੜੀਆਂ ਭੈਣਾਂ ਸੁਣਨਗੀਆਂ ਉਹਨਾਂ ਨੂੰ ਤਾਂ ਪਤਾ, ਜਿਹੜੇ ਜਿਹੜੇ ਪਹਿਲੀਆਂ ਉੱਥੇ ਕੇਸ ਜਿਨ੍ਹਾਂ ਦੇ ਹੋ ਚੁੱਕੇ ਆ, ਡਾਕਟਰ ਸਾਨੂੰ, ਨਰਸਾਂ ਸਾਨੂੰ ਗਾਲਾਂ ਕੱਢਣ ਲੱਗ ਪੈਂਦੀਆਂ, ਫੈਮਿਲੀ ਦਾ ਪ੍ਰੈਸ਼ਰ ਹੋ ਜਾਂਦਾ ਵਾ ਕਿ ਤੂੰ ਇੱਦਾਂ ਕਿਉਂ ਕਰ ਰਹੀ, ਇੱਦਾਂ ਕਿਉਂ ਕਰ ਰਹੀ। ਪਰ ਇੱਥੇ ਸਾਰਾ ਕੁਝ ਟੋਲਰੇਟ ਕਰਦੇ ਆ। ਤੁਹਾਡੇ ਮੂਡ ਸਵਿੰਗ ਹੁੰਦੇ ਆ, ਕੁਝ ਵੀ ਹੁੰਦਾ ਆ, ਉਹ ਸਾਰਾ ਕੁਝ ਡਾਕਟਰ ਆਪਣੇ ਆਪ ਕਹਿ ਦਿੰਦੇ ਆ ਕਿ ਇਹਨਾਂ ਨੂੰ ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ। ਮੇਰਾ ਐਂਡ ਪ੍ਰੈਗਨੈਂਸੀ ਦਾ ਇੰਨਾ ਸਮੂਥ ਸੀ, ਬਹੁਤ ਵਧੀਆ। ਔਰ ਮੈਂ ਮਤਲਬ ਕਿ ਚਲੋ ਸਾਡੀ ਡਿਲੀਵਰੀ ਹੋਈ, ਇੱਕ ਦਿਨ ਪਹਿਲਾਂ ਉਹ ਐਡਮਿਟ ਕਰ ਲਿਆ, 3 ਦਿਨ ਬਾਅਦ ਸਾਨੂੰ ਛੁੱਟੀ ਮਿਲ ਗਈ। ਯਾਨੀ ਕਿ ਕੋਈ ਵੀ ਹੈ ਇੱਥੇ ਨਾਰਮਲ ਹੁੰਦੀ ਆ ਜਾਂ ਸਰਜਰੀ ਹੁੰਦੀ। ਸਰਜਰੀ ਕਦੋਂ ਕੀਤੀ ਜਾਂਦੀ ਹੈ? ਜਦੋਂ ਬਹੁਤ ਜ਼ਿਆਦਾ ਮੇਜਰ ਪ੍ਰੋਬਲਮ ਹੋਵੇ ਉੱਦਾਂ, ਜਾਂ ਫਿਰ ਤੁਸੀਂ ਖੁਦ ਕਹਿ ਦਿਓ ਕਿ ਮੈਂ ਹਾਰ ਚੁੱਕਿਆ ਹਾਂ, ਮੈਨੂੰ ਸਰਜਰੀ ਕਰ ਦਿਓ, ਯਾਨੀ ਕਿ ਮੈਂ ਦਰਦਾਂ ਨਹੀਂ ਸਹਿ ਰਿਹਾ ਤਾਂ ਮੇਰੀ ਸਰਜਰੀ ਕਰ ਦਿਓ ਫਿਰ, ਨਹੀਂ ਤੇ ਅਦਰਵਾਈਜ਼ ਨਹੀਂ ਹੋਏਗੀ। ਮੇਰੀ 3 ਦਿਨ ਬਾਅਦ ਛੁੱਟੀ ਹੋਈ, ਆਪਾਂ ਘਰ ਆਏ। ਤਾਂ then ਮੈਂ ਹੁਣ ਨੈਕਸਟ ਵੀਡੀਓ 'ਚ ਇਹ ਦੱਸਾਂਗੀ ਕਿ ਮੈਂ ਬੱਚੇ ਦੇ ਪੇਪਰ ਕਿੱਦਾਂ ਬਣਾਏ, ਇੱਥੇ ਦੀ ਨੈਸ਼ਨੈਲਿਟੀ ਮੇਰੇ ਬੱਚੇ ਨੂੰ ਕਿੱਦਾਂ ਮਿਲੀ, ਰੈੱਡ ਪਾਸਪੋਰਟ ਮੈਂ ਕਿੱਦਾਂ ਅਪਲਾਈ ਕੀਤਾ, ਜਿਹੜਾ ਕਰਤਊ ਦੀ ਸੀਤਾ ਦਊਂ ਜਿਹੜਾ ਕਹਿੰਦੇ ਨੇ, ਜਿਨ੍ਹਾਂ ਨੂੰ ਆਪਾਂ ਮਤਲਬ ਕਿ ਨੈਸ਼ਨੈਲਿਟੀ ਕਾਰਡ, ਉਹ ਕਿੱਦਾਂ ਅਪਲਾਈ ਕੀਤਾ, ਮੈਂ ਸਾਰਾ ਕੁਝ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗੀ। So thank you so much. ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਕਿ ਉਤਸ਼ਾਹਿਤ ਹੋਇਆ ਕਰਾਂ, ਮੈਂ ਨਵੀਆਂ ਤੋਂ ਨਵੀਆਂ ਵੀਡੀਓ ਪਾਇਆ ਕਰਾਂ। ਬਾਏ ਬਾਏ, ਟੇਕ ਕੇਅਰ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ।